ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। YouTube channel Sandhu Badarpuria dairy farm ਵਿੱਚ ਸਵਾਗਤ ਕੀਤਾ ਜਾਂਦਾ ਜੀ ਤੁਹਾਡਾ। ਆਸ ਕਰਦੇ ਹਾਂ ਜੀ ਜੋ ਸਾਡੇ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਬੈਲ ਆਨ ਨੂੰ ਆਲ ਸੈੱਟ ਕਰਨਾ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਲਦ ਮਿਲ ਸਕੇ। ਕਿਤਿਓਂ ਵੀ ਖਰੀਦਦਾਰੀ ਸੱਜਣੋਂ ਕਰਦੇ ਜੇ, ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਫਰਜ਼ ਆ, ਪੈਸੇ ਲਾਉਣੇ ਆ, ਕਿਉਂਕਿ ਤੁਸੀਂ ਸਾਡਾ ਕੰਮ ਵੀਡੀਓ ਬਣਾਉਣਾ। ਅੱਜ ਦੀ ਵਿਜ਼ਿਟ ਪਿੰਡ ਖੇਮਕਰਨ ਬਾਰਡਰ, ਜ਼ਿਲ੍ਹਾ ਸ਼੍ਰੀ ਨੂੰ ਲੱਗਦਾ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ। ਭਾਊ ਰਾਜ ਦੇ ਘਰ ਪਹੁੰਚ ਚੁੱਕੇ ਆ ਤੇ ਆ ਸ਼ਹਿਰ ਵੱਛੀ ਇੱਕ ਦੂਜਾ ਸੂਆ ਦੱਸ ਰਿਹਾ ਲੈ ਕੇ ਆਏ ਆ ਤੇ ਤਾਜੀ ਸੂਈ, ਮਗਰ ਵੀ ਵੱਛੀ ਟੌਪ ਦੀ ਨਗੀਨਾ ਵੱਛੀ ਆ। ਦੋਵੇਂ ਚੀਜ਼ਾਂ ਹੀ ਬ੍ਰਾਂਡਡ ਪੀਸ ਆ। ਵੇਖਦੇ ਆ ਕਿਹਦੇ ਕਰਮਾਂ ਵਿੱਚ ਇਹ ਵੱਛੀ ਲਿਖੀ ਜਾਂਦੀ ਵੈੜ, ਕਿਹਨੂੰ ਕਰਮਾਂ ਵਾਲੀ ਜਾ ਕੇ ਦੁੱਧ ਪਿਆਉਂਦੀ ਆ। ਆਓ ਲਈਏ ਵਧੇਰੇ ਜਾਣਕਾਰੀ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ ਮਹਾਰਾਜ।
ਚੜ੍ਹਦੀ ਕਲਾ ਮਹਾਰਾਜ।
ਚਲੋ ਸ਼ੁਕਰ ਆ। ਤੇ ਐਡਰੈਸ ਫੋਨ ਨੰਬਰ ਭੈਣ ਭਰਾਵਾਂ ਨੂੰ ਦੱਸ ਦੱਸ ਦਿਓ।
ਐਡਰੈਸ ਪਿੰਡ ਖੇਮਕਰਨ ਜੀ, ਤਰਨ ਜ਼ਿਲ੍ਹਾ ਤਰਨਤਾਰਨ ਜੀ, ਤਹਿਸੀਲ ਪੱਟੀ ਜੀ।
ਹਾਂਜੀ। ਹਾਂਜੀ। ਹਾਂਜੀ।
ਮੋਬਾਈਲ ਨੰਬਰ ਰਾ- ਨਾਮ ਰਾਜਵੀਰ ਸਿੰਘ ਜੀ ਤੇ ਮੋਬਾਈਲ ਨੰਬਰ ਛਿਆਸੀ ਨੌਂ ਨੱਬੇ ਜ਼ੀਰੋ ਸਤਾਹਠ ਅਠਾਈ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਕਿੰਨਵਾਂ ਸੂਆ ਫਿਰ ਵੈੜ ਅੱਜ ਲੈਣੀ ਆ?
ਇਹ ਦੂਜੇ ਸੂਏ ਆ ਜੀ।
ਦੂਜੇ ਸੂਏ।
ਹਾਂਜੀ।
ਕਿੱਦਣ ਦੀ ਸੂਈ ਆ?
ਇਹ ਤੀਜਾ ਦਿਨ ਆ ਜੀ ਅੱਜ।
ਤੀਜਾ। ਵੱਛੀ ਬੜੀ ਸੋਹਣੀ ਆ ਨਾ।
ਹਾਂਜੀ, ਬੱਚੀ ਬੱਚੀ।
ਵੇ ਕਿਹੜੇ ਸੀਮਨ ਦੀ ਪਤਾ ਪੂਰਾ?
ਇਹ ਨਹੀਂ ਸ਼ਾਹ ਜੀ ਪਤਾ ਆ, ਲਾ ਦੇ ਤਾਂ ਇਹ ਖਿਆਲ ਜਿਹਾ ਭੁੱਲ ਗਏ।
ਅੱਛਾ, ਮੂੰਹ ਵਿਖਾਓ ਆਕੋ ਫੇਸ। ਵੱਛੀ ਬੜੀ ਸੋਹਣੀ ਐ, ਵੇਖੋ ਕਿੱਡੀ ਸੋਹਣੀ ਪਤਲੀ ਜਿਹੀ ਬੂਥੀ ਹੈ ਤੇ ਰੰਗ ਢੰਗ ਵੈੜ ਵੀ ਬੜਾ ਸੋਹਣਾ, ਰੰਗ ਪਿਆਰਾ ਪਿਆਰਾ।
ਹਾਂਜੀ ਹਾਂਜੀ।
ਬਾਕੀ ਗੁੱਲ ਬੜਾ ਵੱਛੀ ਨੂੰ ਲੱਗਾ ਹੈ। ਚੁਆਈ ਵੀ ਬੜੀ ਸਿਰਾ ਲੱਗੀ ਹੋਣੀ ਆ।
ਹਾਂਜੀ ਬੋਲੀ ਰੂੰ ਰੂੰ ਰੂੰ।
ਚੋਣ ਪੋਲੀ ਰੂਹ ਵਰਗੀ ਹੈ। ਤੇ ਕਿੰਨਾ ਕੁ ਬੋਲੇ ਤੋਂ ਸਟਾਰਟਿੰਗ ਆ?
ਬੋਲੋ ਸ਼ਾਹ ਜੀ, ਗਿਆਰਾਂ ਬਾਰਾਂ ਕਿਲੋ ਬੋਲਾ ਹੈ ਹੁਣ।
ਐ ਨਾ ਤੇ ਦੁੱਧ ਤੇ ਕਰ ਜੂਗੀ?
ਦੁੱਧ ਅਠਾਰਾਂ ਸਤਾਰਾਂ ਅਠਾਰਾਂ ਲੀਟਰ ਕੱਢੂਗੀ।
ਠੀਕ ਹੈ, ਤੋਰ ਕੇ ਵਿਖਾਈਏ ਆਪਣੇ ਭੈਣ ਭਰਾਵਾਂ ਨੂੰ। ਲਓ ਭਾਈ ਸੱਜਣੋ, ਇਹ ਸ਼ਹਿਰ ਵੱਛੀ ਆ ਦੱਸ ਰਿਹਾ ਤੇ ਸੋਹਣੀ ਆ, ਰੰਗ ਢੰਗ ਵੀ ਠੀਕ ਆ। ਤੇ ਲਓ ਜੀ, ਇਹਨੂੰ ਲੈ ਜਾਓ। ਲਓ ਜੀ, ਬਾਕੀ ਲੰਬੀ ਲੰਬੀ ਚੰਗੀ ਜੇ ਜਵਾਨ, ਥਾਣ ਬਹੁਤ ਕੰਮ ਦਾ ਸੋਹਣਾ ਲੱਗਾ ਜੀ ਸੱਜਣੋ। ਠੀਕ ਹੈ, ਲਓ ਜੀ ਦੇਖ ਲਓ ਤੋਰਾ ਤਾਰਾ। ਮੋੜ ਲਿਆਓ ਜੀ। ਲਓ ਜੀ, ਬਾਕੀ ਕੰਮ ਦੀ ਆ ਵੈੜ ਵੱਛੀ, ਪ੍ਰਿੰਟ ਬੜਾ ਸੋਹਣਾ ਲੱਗਾ ਕਰਮਾਂ ਵਾਲੀ ਨੂੰ। ਲਓ ਜੀ, ਬਾਕੀ ਇਹੋ ਜਿਹੀਆਂ ਇਹ ਸ਼ਹਿਰ ਜਿਹੜੀਆਂ ਨਾ ਵੈੜਾਂ ਘੱਟ ਹੀ ਥੋੜ੍ਹੀਆਂ ਜਿਹੀਆਂ ਮਿਲਦੀਆਂ, ਐਚ ਐਫ ਤੇ ਜਰਸੀ ਦੇ ਵਿੱਚ ਖਾਸ ਕਰਕੇ ਜਾਂ ਸਾਹੀਵਾਲ ਕ੍ਰੋਸ 'ਚ ਮਿਲਦੀਆਂ। ਇਹ ਕੋਈ ਟਾਵਾਂ ਟਾਵਾਂ ਹੀ ਪੀਸ ਹੁੰਦਾ ਹੈ। ਤੇ ਬਾਈ ਰਾਜ ਸਿੰਘ ਦਾ ਕੀ ਲੈ ਦੇ ਕਰਤਾ ਹੈ?
ਇਹ ਤੇ ਮੁੱਲ ਕਰਦੇ ਸੱਠ ਹਜ਼ਾਰ ਰੁਪਏ, ਜੋ ਦੇਣ ਲੈਣ ਆ ਪਚਵੰਜਾ ਹਜ਼ਾਰ ਰੁਪਏ ਇੱਕ ਦੇ ਦਾਂਗੇ।
ਹਾਂਜੀ, ਪਚਵੰਜਾ ਹਜ਼ਾਰ ਦੀ, ਇੱਕ ਹਜ਼ਾਰ ਹੋਰ ਛੋਟ ਕਰ ਦਿਓ, ਹਜ਼ਾਰ ਹੀ ਨਹੀਂ ਹਲੇ, ਠੀਕ ਹੈ।
ਹਾਂਜੀ, ਛੱਡ ਦਿਆਂਗੇ ਜੀ, ਛੱਡ ਦਿਆਂਗੇ।
ਲਓ ਜੀ, ਇਹ ਸ਼ਹਿਰ ਵੱਛੀ ਦੂਜਾ ਸੂਆ ਦੱਸ ਰਹੇ ਆ, ਚੁਰੰਜਾ ਹਜ਼ਾਰ ਦੇ ਵਿੱਚ ਦਿੱਤੀ ਜਾਊਗੀ ਤੇ ਬਾਰਾਂ ਕਿੱਲੋ ਬੌਲਾ ਸਟਾਰਟਿੰਗ ਆ। ਤੀਜਾ ਦਿਨ ਕਹਿੰਦੇ ਸੂਈ ਨੂੰ ਹੋ ਗਿਆ ਤੇ ਦੁੱਧ ਸਤਾਰਾਂ ਕੁ ਕਿੱਲੋ ਭੌਜੀ ਕਹਿੰਦੇ ਪਾਊਗੀ। ਆਪਣੀ ਨਰਖ ਵਰਖ ਕਰਕੇ ਲੈ ਕੇ ਜਾਇਓ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।